ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਤਰਨਤਾਰਨ ਵਿਖੇ ਭਾਜਪਾ ਦੇ ਉਮੀਦਵਾਰ ਹਰਜੀਤ ਸਿੰਘ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦੇ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਉਹਨਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਨਿਸ਼ਾਨੇ ਸਾਧੇ।
ਦੋ ਹੀ ਪਾਰਟੀਆਂ ਨੇ ਇਸ ਮੈਦਾਨ 'ਚ, ਦੋਨੋਂ ਪਾਰਟੀਆਂ ਕੋਲ ਕੋਈ ਏਜੰਡਾ ਨਹੀਂ। ਇੱਕ ਦਿੱਲੀ ਦੇ ਦੰਗਈ ਆ ਕੇ ਇੱਥੇ ਬਹਿ ਗਏ ਨੇ, ਇੱਕ ਦਿੱਲੀ ਦੇ ਲੁਟੇਰੇ ਆ ਕੇ ਬਹਿ ਗਏ ਨੇ। ਦੋਨਾਂ ਦਾ ਅਪਰਾਧਿਕ ਰਿਕਾਰਡ, ਲੁੱਟ ਖਸੁੱਟ ਦਾ ਵੀ ਔਰ ਕ੍ਰਾਈਮ ਦਾ ਵੀ। ਅਗਰ ਪੰਜਾਬ ਨੂੰ ਕੋਈ ਬਚਾ ਸਕਦਾ ਹੈ ਤੇ ਨਰਿੰਦਰ ਮੋਦੀ ਦੇ ਨੇਤਰਤਵ ਦੀ ਡਬਲ ਇੰਜਨ ਦੀ ਸਰਕਾਰ ਪੰਜਾਬ 'ਚ ਬਣਨੀ ਚਾਹੀਦੀ। ਅੱਜ ਪੰਜਾਬ ਦੀ ਆਵਾਜ਼ ਹੈ, ਪਿੰਡ ਪਿੰਡ ਦੀ ਆਵਾਜ਼ ਹੈ, ਨਾ ਚਾਹੀਦੀ ਕਾਪ ਦਾ, ਨਾ ਚਾਹੀਦੀ ਆਪ ਦਾ, ਪੰਜਾਬ ਮੰਗੇ ਭਾਜਪਾ। ਔਰ ਇਹ ਤਰਨ ਤਾਰਨ ਦਾ ਚੁਣਾਵ ਆਗਾਜ਼ ਹੋਏਗਾ 2027 ਦੇ ਚੁਣਾਵ ਦਾ। ਇਹ ਟ੍ਰੇਲਰ ਹੈ ਜਿਹੜਾ ਸੜਕਾਂ ਤੇ ਲੋਕ ਖੜੇ ਹੋ ਕੇ, ਇਹ ਹੁਣੇ ਅਸੀਂ ਲੰਘ ਕੇ ਆਏ ਹਾਂ, ਲਗਭਗ 40 ਮਿੰਟ ਲੱਗ ਗਏ, ਮੈਂ ਤੁਹਾਡੇ ਕੋਲ 1:45 ਇੱਥੇ ਪਹੁੰਚਣਾ ਸੀ। ਪੰਜਾਬ ਦਾ ਟੀਚਰ ਸੜਕ ਤੇ ਹੈ, ਡਾਕਟਰ ਟੀਚਰ ਤੇ ਸੜਕ ਤੇ ਹੈ, ਡੀਸੀ ਦਫ਼ਤਰ ਦੇ EMPLOYEE ਸੜਕ ਤੇ, ਤਹਿਸੀਲਦਾਰ ਸੜਕ ਤੇ, ਰੈਵਨਿਊ ਆਫੀਸਰ ਸੜਕ ਤੇ, ਟਰਾਂਸਪੋਰਟ ਆਫੀਸਰ ਸੜਕ ਤੇ, ਸਾਰਾ ਪੰਜਾਬ ਸੜਕ ਤੇ ਹੈ, ਤਰਾਹੀਮਾਮ ਤਰਾਹੀਮਾਮ ਕਰ ਰਿਹਾ ਹੈ। ਲਾਅ ਐਂਡ ਆਰਡਰ ਵਿਗੜਿਆ ਹੋਇਆ ਸੀ। ਬਾਜ਼ਾਰ 'ਚ ਸਾਂ, ਸੁਨਿਆਰਿਆਂ ਨੇ ਅੰਦਰੋਂ ਸ਼ਟਰ ਬੰਦ ਕੀਤੇ ਹੋਏ ਨੇ ਕਿ ਪਤਾ ਨਹੀਂ ਕੌਣ ਆ ਜਾਏਗਾ, ਕੌਣ ਸਾਡੀ ਦੁਕਾਨ ਲੁੱਟ ਲੇਗਾ। ਇੰਡਸਟਰੀਲਿਸਟ ਆਪਣਾ ਘਰ ਛੱਡ ਕੇ ਪੰਜਾਬ ਚੋਂ ਬਾਹਰ ਜਾ ਰਹੇ ਨੇ। ਵੱਡਾ ਕਿਸਾਨ, ਸਰਮਾਏਦਾਰ ਕਿਸਾਨ ਪੰਜਾਬ ਛੱਡ ਗਿਆ, ਪਿੰਡਾਂ 'ਚ ਰਹਿਣ ਨੂੰ ਤਿਆਰ ਕੋਈ ਨਹੀਂ, ਕਿਉਂਕਿ ਜਿਹੜੀ ਇੰਡਸਟਰੀ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਲਿਆਂਦੀ ਹੈ, ਉਹ ਇੰਡਸਟਰੀ ਹੈ ਰੰਗਦਾਰੀ ਦੀ ਇੰਡਸਟਰੀ, ਅਪਹਰਨ ਇੰਡਸਟਰੀ। ਇਸ ਵਿੱਚ ਇਹ ਪੰਜਾਬ ਦੀ ਜਨਤਾ ਤਰਨ ਤਾਰਨ ਦੇ ਰਾਹੀਂ ਆਪ ਦਾ ਔਰ ਕਾਪ ਦਾ ਦੋਨੋਂ ਪਾਰਟੀਆਂ ਨੂੰ ਕਰਾਰੀ ਚੋਟ ਦੇਣ ਵਾਲੀਆਂ, ਸਜ਼ਾ ਦੇਣ ਵਾਲੀਆਂ, ਜਿਨ੍ਹਾਂ ਦੇ ਦਾਮਨ ਖੂਨ ਨਾਲ ਰੰਗੇ ਉਹਨਾਂ ਨੂੰ ਵੀ ਦੇਣ ਵਾਲੀ ਹੈ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਔਰ ਲੁੱਟਣ ਦੀਆਂ ਯੋਜਨਾ ਬਣਾਉਣ ਵਾਲੇ ਉਹਨਾਂ ਨੂੰ ਵੀ ਦੇਣ ਵਾਲੀ ਹੈ। ਇਸ ਵਿੱਚ ਇਸ ਇਲੈਕਸ਼ਨ ਦੇ ਅੰਦਰ ਸਪਸ਼ਟ ਰੂਪ ਚ ਜਨਤਾ ਦਾ ਮਨ ਬਣਿਆ, ਆਪ ਦਾ ਔਰ ਕਾਪ ਦਾ ਨੂੰ ਸਜ਼ਾ ਦੇਣਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦੇਣਗੇ।